ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਆ ਘੇਰੇ ਦਾ ਡਿਜ਼ਾਈਨ ਬਣਾਉਣਾ, ਆਪਣਾ ਮੈਚਿੰਗ ਸੂਟ ਆ ਤੇ ਜਿੰਨੇ ਰੰਗ ਆਪਣੇ ਸੂਟ ਦੇ ਵਿੱਚ ਆ ਓਨੇ ਰੰਗ ਦੀ ਆਪਾਂ ਰੀਲ ਲੈ ਲਈ, ਇਹਦੇ ਨਾਲ ਆਪਾਂ ਘੇਰੇ ਤੇ ਡਿਜ਼ਾਈਨ ਕਰਾਂਗੇ। ਤੇ ਆਹ ਸਲਵਾਰ ਨਾਲ ਦਾ ਆਪਣਾ ਕੱਪੜਾ, ਇਹਨੂੰ ਪੇਸਟਿੰਗ ਪੇਪਰ ਲਾ ਕੇ ਆਪਾਂ ਤਿਆਰ ਕਰ ਲਿਆ। ਪੱਟੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿੰਨੀ ਚੌੜੀ ਆ। ਇਹ ਹੈਗੀ ਜੀ 2.75 ਇੰਚ ਚੌੜਾਈ ਆ ਤੇ ਥੋੜਾ ਥੋੜਾ ਆਪਾਂ ਵਿੱਚ ਦੇਵਾਂਗੇ, 2 ਇੰਚ ਦੀ ਪੱਟੀ ਰਹਿ ਜੂਗੀ। ਤੇ ਇਹ ਆਪਾਂ ਘੇਰੇ ਤੇ ਡਿਜ਼ਾਈਨ ਕਰਨਾ। ਤੇ ਸਭ ਤੋਂ ਪਹਿਲਾਂ ਆਹ ਵਾਲਾ ਧਾਗਾ ਜਿਹੜਾ ਆਪਾਂ ਸਾਰਾ ਪੰਜੇ ਰੀਲਾਂ ਦਾ ਫਿਰਕੀ ਦੇ ਵਿੱਚ ਭਰ ਲੈਣਾ। ਬਹੁਤ ਸਾਰੀਆਂ ਭੈਣਾਂ ਕਮੈਂਟ ਕਰਦੀਆਂ ਵੀ ਇਹ ਫਿਰਕੀ ਦੇ ਵਿੱਚ ਕਿਵੇਂ ਭਰੀਏ। ਤੁਸੀਂ ਇਸ ਤਰ੍ਹਾਂ ਨਾ ਇੱਕ ਇੱਕ ਲੜ ਲੈ ਕੇ ਸਾਰੇ ਧਾਗੇ ਦਾ ਇਸ ਤਰ੍ਹਾਂ ਰੱਖ ਲਓ ਤੁਸੀਂ ਰੀਲਾਂ ਨੂੰ। ਇਸ ਤਰ੍ਹਾਂ ਨਾ ਇੱਧਰ ਰੀਲਾਂ ਨੂੰ, ਇਹਨਾਂ ਨੂੰ ਮੈਂ ਝੋਲੀ ਵਿੱਚ ਰੱਖ ਲੂੰਗੀ ਰੀਲਾਂ ਨੂੰ। ਆ ਦੇਖੋ, ਇੱਥੇ ਤੁਸੀਂ ਇੱਕੋ ਜਿਹਾ ਕਰ ਲਓ ਧਾਗਾ ਕਟਿੰਗ ਕਰਕੇ। ਹੁਣ ਇਹਨੂੰ ਇਸ ਤਰ੍ਹਾਂ ਨਾ ਫਿਰਕੀ ਦੇ ਉੱਤੇ, ਤੁਸੀਂ ਜੇ ਥੋੜਾ ਡਿਜ਼ਾਈਨ ਬਣਾਉਣਾ ਤਾਂ ਤੁਸੀਂ ਇਸੇ ਤਰ੍ਹਾਂ ਹੀ ਹੱਥ ਨਾਲ ਹੀ ਭਰ ਸਕਦੇ ਹੋ, ਨਹੀਂ ਤੁਸੀਂ ਇਸ ਤਰ੍ਹਾਂ ਮਸ਼ੀਨ ਦੇ ਉੱਪਰ ਲਾ ਕੇ ਦਿਖਾਉਣੀ ਆ ਮੈਂ ਤੁਹਾਨੂੰ। ਇਸ ਤਰ੍ਹਾਂ ਨਾ ਮਸ਼ੀਨ ਦੇ ਉੱਪਰ ਲਾ ਕੇ ਤੇ ਫਿਰ ਤੁਸੀਂ ਇਸ ਤਰ੍ਹਾਂ ਪੈਰ ਨਾਲ ਹੌਲੀ ਹੌਲੀ ਚਲਾ ਕੇ ਭਰੋ। ਤਾਂ ਕਿ ਧਾਗਾ ਜਿਹੜਾ ਆਪਣਾ ਇੱਕੋ ਜਿਹਾ ਭਰਿਆ ਜਾਵੇ। ਭਰੀ ਗਈ ਨਾ ਆਪਣੀ ਫਿਰਕੀ। ਹੁਣ ਆਪਾਂ ਨਾ ਇਸ ਤਰ੍ਹਾਂ ਇਹਨੂੰ ਫਿਰਕੀ ਦੇ ਵਿੱਚ ਪਾਵਾਂਗੇ। ਜਦੋਂ ਫਿਰਕੀ ਦੇ ਵਿੱਚ ਪਾਉਣਾ, ਜਿਹੜਾ ਬਰੀਕ ਨਟ ਹੁੰਦਾ, ਇਹਨੂੰ ਥੋੜਾ ਜਿਹਾ ਤੁਸੀਂ ਲੂਜ਼ ਕਰ ਲਓ, ਕਿਉਂਕਿ ਇਹ ਧਾਗਾ ਆਪਣਾ ਮੋਟਾ ਹੁੰਦਾ, ਫਿਰ ਨਿਕਲਣਾ ਨਹੀਂਗਾ। ਠੀਕ ਆ, ਇਸ ਤਰ੍ਹਾਂ ਲੂਜ਼ ਕਰ ਲਿਆ। ਹੁਣ ਇਹਨੂੰ ਇੱਦਾਂ ਕੱਢ ਲਿਆ। ਇਹ ਹੇਠਾਂ ਤੋਂ ਫਿਰਕੀ ਦੇ ਵਿੱਚ ਧਾਗਾ ਭਰ ਕੇ ਡਿਜ਼ਾਈਨ ਬਣਦਾ, ਉੱਪਰ ਸੂਈ 'ਚ ਇੰਨੇ ਰੰਗਾਂ ਦਾ ਧਾਗਾ ਨਹੀਂ ਪੈਂਦਾ। ਆਪਾਂ ਨਾ ਇਸ ਪੱਟੀ ਨੂੰ ਇਸ ਤਰ੍ਹਾਂ ਰੱਖ ਲਿਆ। ਹੁਣ ਇਹਦੇ ਤੇ ਟੇਢੀਆਂ ਲਾਈਨਾਂ ਲਾਵਾਂਗੇ। ਇੱਥੇ ਇਸ ਤਰ੍ਹਾਂ ਕੱਚੀ ਪੈਨਸਲ ਨਾਲ ਨਿਸ਼ਾਨ ਲਾ ਲਾਂਗੇ। ਇਸ ਤਰ੍ਹਾਂ ਇੱਧਰਲੇ ਪਾਸੇ ਲਾਵਾਂਗੇ, ਜ਼ਿਆਦਾ ਦਿਸਣਗੇ। ਜਿੰਨੀ ਜਿੰਨੀ ਸਪੇਸ ਤੁਸੀਂ ਛੱਡਣੀ ਹੈ ਛੱਡ ਸਕਦੇ ਹੋ, ਪਰ ਜੇ ਨਾਪ ਕੇ ਨਿਸ਼ਾਨ ਲਾਉਣੇ ਨਾਪ ਕੇ ਲਾਓ। ਜੇ ਇੱਕੋ ਜੀ ਤੁਸੀਂ ਸਪੇਸ ਇਸ ਤਰ੍ਹਾਂ ਹੀ ਛੱਡ ਲਓਗੇ ਤਾਂ ਛੱਡ ਸਕਦੇ ਹੋ। ਮੈਂ ਇਸੇ ਤਰ੍ਹਾਂ ਹੀ ਨਿਸ਼ਾਨ ਲਾ ਲੈਂਦੀ ਹੁੰਦੀ ਹਾਂ, ਇਸ ਤਰ੍ਹਾਂ ਅੰਦਾਜ਼ੇ ਨਾਲ ਹੀ।
ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਰੀ ਪੱਟੀ ਦੇ ਉੱਪਰ ਨਿਸ਼ਾਨ ਲਗਾ ਲਏ। ਹੁਣ ਹੇਠਾਂ ਆਪਾਂ ਫਿਰਕੀ ਭਰ ਲਈ ਸਭ ਪੰਜ ਰੰਗ ਦੇ ਧਾਗੇ ਦੀ। ਹੁਣ ਇਹਨੂੰ ਡਿਜ਼ਾਈਨ ਕਰਦੇ ਹਾਂ। ਇਸ ਤਰ੍ਹਾਂ ਨਾ ਆਪਾਂ ਇੱਕ ਸਿਲਾਈ ਛੱਡ ਕੇ ਆ ਲਾਈਨ ਦੂਸਰੀ 'ਚ ਸਿਲਾਈ ਲਾਉਣ ਲੱਗਾਂਗੇ, ਕਿਉਂਕਿ ਇਹਦੇ 'ਚ ਆਪਾਂ ਇਹ ਚਾਕਾਂ ਦੇ ਵਿੱਚ ਹੀ ਆ ਜੂ। ਆਪਾਂ ਇੱਕ ਸਿਲਾਈ ਲਾ ਕੇ ਦੇਖ ਲੈਂਦੇ ਹਾਂ ਵੀ ਸਹੀ ਆ ਰਹੀ ਹੈ ਸਿਲਾਈ। ਆ ਥੋੜ੍ਹਾ ਜਿਹਾ ਪਹਿਲੀ ਸਿਲਾਈ ਤਾਂ ਆਪਾਂ ਨੂੰ ਹੋ ਜਾਂਦਾ ਨਾ। ਹੁਣ ਦੂਸਰੀ ਲਾਈਨ ਚ ਲਾ ਕੇ ਦੇਖ ਲੈਂਦੇ ਹਾਂ। ਹੁਣ ਇਸ ਤਰ੍ਹਾਂ ਨਾ ਆਪਾਂ ਇੱਥੋਂ ਜੇ ਲਾਉਣ ਲੱਗ ਜਾਂਗੇ ਕਿ ਫਿਰ ਸੌਖੀਆਂ ਸਿਲਾਈਆਂ ਲੱਗ ਜਾਣਗੀਆਂ। ਆਹ ਦੇਖੋ ਜੀ, ਪਹਿਲੀ ਸਿਲਾਈ ਤਾਂ ਥੋੜ੍ਹਾ ਹੇਠਾਂ ਵਾਲਾ ਧਾਗਾ ਜਿਹਾ ਆ ਗਿਆ ਨਾ, ਕੱਟ ਦਾਂਗੇ ਆਪਾਂ ਨੂੰ। ਦੂਸਰੀ ਸਿਲਾਈ ਸਹੀ ਆਈ ਆਪਣੀ। ਹੁਣ ਆਪਾਂ ਇੱਥੋਂ ਇੱਧਰਲੀ ਸਿਲਾਈ 'ਚ ਫੇਰ ਕੱਟ ਦਾਂਗੇ ਇੱਧਰੋਂ, ਫਿਰ ਇੱਧਰ ਵਾਲੀ 'ਚ। ਫਿਰ ਜੇ ਆਪਾਂ ਮੋੜ ਮੋੜ ਕੇ ਸਿਲਾਈਆਂ ਲਾਉਣੇ ਆ, ਫਿਰ ਜ਼ਿਆਦੇ ਖਰਾਬ ਹੋ ਜਾਂਦਾ ਆਪਣਾ ਧਾਗਾ। ਇਸ ਤਰ੍ਹਾਂ ਹੁਣ ਇੱਧਰ, ਕਿਉਂਕਿ ਸਿਲਾਈ ਤੁਸੀਂ ਜਿਹੜੀ 'ਚ ਮਰਜ਼ੀ ਸਿਲਾਈ ਲਾ ਲਓ ਜਿਹੜੀ ਲਾਈਨ 'ਚ, ਕਿਉਂਕਿ ਨਿਸ਼ਾਨ ਲੱਗੇ ਹੋਏ ਆਪਣੇ। ਇਹ ਡਿਜ਼ਾਈਨ ਬਣਾਉਣ ਵੇਲੇ ਨਾ ਥੋੜ੍ਹਾ ਜਿਹਾ ਤੁਸੀਂ ਬਖਾ ਜ਼ਿਆਦਾ ਬਰੀਕ ਨਹੀਂ ਰੱਖਣਾ, ਮੀਡੀਅਮ ਜਿਹਾ ਸਾਈਜ਼ ਰੱਖੋ ਬਖੇ ਦਾ, ਕਿਉਂਕਿ ਕਈ ਵਾਰੀ ਆਪਾਂ ਨੂੰ ਜ਼ਿਆਦਾ ਬਰੀਕ ਬਖਾ ਹੁੰਦਾ ਨਾ ਤੇ ਫਿਰ ਸੋਹਣਾ ਨਹੀਂ ਲੱਗਦਾ ਜ਼ਿਆਦਾ ਬਰੀਕ ਬਖਾ ਇਸ ਤੇ। ਜੇ ਥੋੜ੍ਹਾ ਜਿਹਾ ਮੋਟਾ ਬਖਾ ਹੁੰਦਾ ਫਿਰ ਜ਼ਿਆਦਾ ਸੋਹਣਾ ਲੱਗਦਾ। ਠੀਕ ਹੈ, ਇਸ ਤਰ੍ਹਾਂ ਨਾ ਹੁਣ ਆਪਾਂ ਸਾਰਿਆਂ 'ਚ ਸਿਲਾਈਆਂ ਲਾ ਲੈਂਦੇ ਹਾਂ। ਪਹਿਲਾਂ ਵੀ ਤੁਹਾਨੂੰ ਆਪਾਂ ਇਸ ਧਾਗੇ ਨਾਲ ਡਿਜ਼ਾਈਨ ਦੇ ਬਹੁਤ, ਤੁਸੀਂ ਐਂਕਰਿੰਗ ਦਾ ਧਾਗਾ ਜਿਹੜਾ ਐਂਕਰ ਵਾਲਾ ਮਿਲਦਾ ਉਹਦੇ ਨਾਲ ਵੀ ਡਿਜ਼ਾਈਨ ਕਰ ਸਕਦੇ ਹੋ ਗੁੱਟੀਆਂ ਵਾਲਾ। 5-7 ਰੁਪਈਆਂ ਦੀ ਗੁੱਟੀ ਆਉਂਦੀ ਹੈ, ਪਰ ਉਸ ਧਾਗੇ ਨਾਲ ਕਈ ਵਾਰੀ ਆਪਣੇ ਕੋਲ ਨਹੀਂ ਵੀ ਹੁੰਦਾ। ਰੀਲਾਂ ਤਾਂ ਆਪਣੇ ਕੋਲੇ ਹੁੰਦੀਆਂ ਹੀ ਆ, ਉਸ ਨਾਲ ਡਿਜ਼ਾਈਨ ਕਰ ਸਕਦੇ ਹੋ। ਤੇ ਪਰ ਇਹ ਉਸ ਧਾਗੇ ਨਾਲ ਇਹ ਗੱਲ ਆ ਵੀ ਉਹ ਥੋੜ੍ਹਾ ਜਿਹਾ ਜ਼ਿਆਦਾ ਲੱਗ ਜਾਂਦਾ, ਮੋਟਾ ਹੁੰਦਾ ਉਹ ਧਾਗਾ ਜ਼ਿਆਦਾ ਲੱਗਦਾ। ਇਹ ਧਾਗਾ ਆਪਣਾ ਬਰੀਕ ਹੁੰਦਾ, ਇਹ ਇੰਨਾ ਨਹੀਂ ਲੱਗਦਾ। ਠੀਕ ਆ, ਇਸ ਤਰ੍ਹਾਂ ਨਾ ਆਪਾਂ ਸਾਰਿਆਂ 'ਚ ਸਿਲਾਈਆਂ ਲਾ ਲਈਏ।
ਮੈਂ ਸਾਰੇ ਸਿਲਾਈਆਂ ਲਾ ਲਾਂ, ਫਿਰ ਤੁਹਾਨੂੰ ਦਿਖਾਉਣੀ। ਇਸ ਤਰ੍ਹਾਂ ਨਾ ਆਪਾਂ ਸਾਰੀਆਂ ਸਿਲਾਈਆਂ ਲਾ ਲਈਆਂ, ਦੇਖ ਲਓ ਤੁਸੀਂ। ਹੁਣ ਆਪਾਂ ਇਹਨੂੰ ਮੋੜ ਕੇ ਇੱਕ ਵਾਰ ਇੱਥੇ ਕੱਚੀ ਸਿਲਾਈ ਲਾ ਲਾਂਗੇ ਇਸ ਤਰ੍ਹਾਂ। ਧਾਗਾ ਆਪਾਂ ਚੇਂਜ ਕਰ ਲਈਏ। ਹੁਣ ਆਪਾਂ ਪੱਟੀ ਨੂੰ ਇਸ ਤਰ੍ਹਾਂ ਮੋੜ ਲਾਂਗੇ ਤੇ ਇਹਦੇ ਨਾਲ ਲਾ ਦਾਂਗੇ ਕੱਚੀ ਸਿਲਾਈ। ਇਹ ਸਿਲਾਈ ਤੁਸੀਂ ਭਾਵੇਂ ਮੋਟੇ ਬਖੇ ਨਾਲ ਹੀ ਲਾ ਲਓ। ਇਹ ਜਿੰਨੀ ਚੌੜਾਈ ਰਹਿ ਗਈ ਆਪਣੀ ਉਨੀ ਰਹਿ ਗਈ ਬਸ, ਠੀਕ ਆ। ਜ਼ਿਆਦਾ ਆਪਾਂ ਮਿਹਨਤੀ ਨਹੀਂ ਕਰਦੇ। ਇਸ ਤਰ੍ਹਾਂ ਲੱਗ ਗਈ। ਇਹ ਪਾਸਾ ਆਪਾਂ ਉੱਪਰਲੇ ਪਾਸੇ ਕਰਾਂਗੇ, ਹੇਠਾਂ ਵਾਲੇ ਪਾਸੇ ਆਪਾਂ ਘੇਰੇ ਤੇ ਲੈਸ ਲਾਵਾਂਗੇ। ਇਸ ਤਰ੍ਹਾਂ ਨਾ ਹੁਣ ਆਪਾਂ ਇਹਦੀ ਸਿਲਾਈ ਹੈ ਜਿਹੜੀ ਐਵੇਂ ਰੱਖ ਕੇ ਲੈਸ ਉੱਪਰ ਲਾ ਦਾਂਗੇ ਇਹਦੀ ਸਿਲਾਈ। ਇਹ ਸਿਲਾਈ ਹੈ ਜਿਹੜੀ ਆਪਾਂ ਧਿਆਨ ਨਾਲ ਲਾਵਾਂਗੇ, ਨਾ ਜ਼ਿਆਦੇ ਵਿੱਚ ਦੇਣੀ ਲੈਸ, ਨਾ ਜ਼ਿਆਦੇ ਬਾਹਰ ਕੱਢਣੀ। ਜਿੰਨੀ ਆਪਾਂ ਰੱਖਣੀ ਹੁੰਦੀ ਹੈ ਲੈਸ, ਉਸ ਹਿਸਾਬ ਨਾਲ ਸਿਲਾਈ ਲਾ ਲਾਂਗੇ। ਥੋੜ੍ਹੇ ਜਿਹੇ ਮੋਟੇ ਬਖੇ ਨਾਲ ਲਾਵਾਂਗੇ। ਲੈਸ ਆਪਾਂ ਖਿੱਚਣੀ ਨਹੀਂ ਬਿਲਕੁਲ ਵੀ, ਕਿਉਂਕਿ ਲੈਸ ਮੱਲੋ ਮੱਲੀ ਖਿੱਚੀ ਜਾਂਦੀ ਆ। ਇਸ ਤਰ੍ਹਾਂ ਆਸਤੇ ਆਸਤੇ ਸਿਲਾਈ ਲਾ ਲਾਂਗੇ। ਬਹੁਤ ਹੀ ਸੋਹਣਾ ਸਿੰਪਲ ਜਿਹੇ ਸੂਟ ਨੂੰ ਆਪਾਂ ਡਿਜ਼ਾਈਨ ਕਰ ਸਕਦੇ ਹਾਂ। ਜੇ ਤੁਸੀਂ ਲੈਸ ਨਹੀਂ ਲਾਉਣੀ, ਕੱਲੀ ਐਂਕਰਿੰਗ ਕਰਕੇ ਇਸ ਤਰ੍ਹਾਂ ਘੇਰੇ ਤੇ ਬਾਂਹ ਤੇ ਪੱਟੀ ਲਗਾ ਲਓ, ਬਹੁਤ ਸੋਹਣਾ ਸੂਟ ਤਿਆਰ ਹੋ ਜਾਊਗਾ ਜ਼ੀਰੋ ਖਰਚੇ ਦੇ ਵਿੱਚ, ਕਿਉਂਕਿ ਲੈਸ ਲੱਗਣੀ ਨਹੀਂ ਤੇ ਖਰਚਾ ਆਪਣਾ ਆਉਣਾ ਨਹੀਂ, ਆਪਣੇ ਹੱਥ ਦੀ ਮਿਹਨਤ ਆ। ਜਿਵੇਂ ਮਰਜ਼ੀ ਆਪਾਂ ਸੂਟ ਡਿਜ਼ਾਈਨ ਕਰ ਸਕਦੇ ਹਾਂ। ਇਸ ਤਰ੍ਹਾਂ ਹੋ ਗਿਆ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਕਰ ਲਾਂਗੇ। ਸਿੱਧਾ ਕਰਕੇ ਘੇਰੇ ਤੇ ਇਹ ਲੱਗ ਜੂਗਾ, ਠੀਕ ਆ। ਹੁਣ ਆਪਾਂ ਘੇਰੇ ਤੇ ਪਹਿਲਾਂ ਕੱਚੀ ਸਿਲਾਈ ਲਾ ਲੈਂਦੇ, ਜਿੰਨਾ ਜਿੰਨਾ ਆਪਾਂ ਘੇਰਾ ਫੋਲਡ ਕਰਨਾ ਉਨਾ ਉਨਾ ਕਰ ਲੈਂਦੇ ਹਾਂ। ਇਸ ਤਰ੍ਹਾਂ ਮੋਟੇ ਬਖੇ ਨਾਲ ਲਾ ਲਾਂਗੇ ਸਿਲਾਈ।
ਠੀਕ ਆ, ਸਿਲਾਈ ਲੱਗ ਗਈ। ਹੁਣ ਆਪਾਂ ਲੈਸ ਨੂੰ, ਸੌਰੀ ਜੀ, ਪੱਟੀ ਨੂੰ ਇਸ ਤਰ੍ਹਾਂ ਘੇਰੇ ਤੇ ਰੱਖਾਂਗੇ। ਥੋੜੀ ਜਿਹੀ ਆਪਾਂ ਨਾ ਉਰਾਂ ਕਰਕੇ ਰੱਖਾਂਗੇ, ਕਿਉਂਕਿ ਇੱਥੇ ਚਾਕ ਦੇ ਵਿੱਚ ਆਪਾਂ ਲੈਸ ਲਾਵਾਂਗੇ, ਉਹ ਆਊਗੀ ਫਿਰ। ਫਿਰ ਆਪਾਂ ਨੂੰ ਚਾਕ ਆ ਜਿਹੜਾ ਮੋੜਨਾ ਸੌਖਾ ਹੋ ਜਾਊਗਾ। ਇਸ ਤਰ੍ਹਾਂ ਇੱਥੇ ਆਪਾਂ ਸਿਲਾਈ ਲਾ ਦਾਂਗੇ। ਇਹ ਹੇਠਾਂ ਵਾਲੇ ਜਿਹੜੀ ਆਪਣੀ ਉਹ ਨਾ ਕਮੀਜ਼ ਆ, ਉਹਨੂੰ ਖਿੱਚਣਾ ਨਹੀਂ ਆਪਾਂ ਬਿਲਕੁਲ ਵੀ, ਆਸਤੇ ਆਸਤੇ ਰੱਖ ਕੇ ਸਿਲਾਈ ਲਾ ਦਾਂਗੇ ਉੱਪਰ। ਤੁਸੀਂ ਦੇਖੋ, ਬਹੁਤ ਸੋਹਣਾ ਡਿਜ਼ਾਈਨ ਬਣ ਜੂਗਾ। ਇੱਥੋਂ ਆਪਾਂ ਫਾਲਤੂ ਕਟਿੰਗ ਕਰ ਦਾਂਗੇ। ਹੁਣ ਆਪਾਂ ਉੱਪਰ ਵੱਲ ਨੂੰ ਸਿਲਾਈ ਲਾ ਲੈਂਦੇ ਹਾਂ। ਹੁਣ ਆਪਾਂ ਉੱਪਰਲੀ ਸਿਲਾਈ ਲਾ ਦਈਏ, ਜਿਹੜੀ ਪਹਿਲਾਂ ਸਿਲਾਈ ਲਾਈ ਸੀ, ਇਹ ਸਿਲਾਈ ਇਹਦੇ ਉੱਪਰ ਲਾਵਾਂਗੇ। ਆ ਦੇਖੋ ਜੀ, ਆਪਣਾ ਘੇਰੇ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਸਿੰਪਲ ਜਿਹੇ ਸੂਟ ਨੂੰ ਆਪਾਂ ਇਸ ਤਰ੍ਹਾਂ ਡਿਜ਼ਾਈਨ ਕਰ ਲਿਆ। ਸਲਵਾਰ ਤੇ ਵੀ ਡਿਜ਼ਾਈਨ ਕਰਾਂਗੇ, ਉਹਦੀ ਵੀਡੀਓ ਵੀ ਤੁਹਾਨੂੰ ਦੇਵਾਂਗੇ। ਤੇ ਗਲੇ ਤੇ ਵੀ ਆਪਾਂ ਇਸ ਤਰ੍ਹਾਂ ਡਿਜ਼ਾਈਨ ਕੀਤਾ, ਗਲੇ ਦੀ ਵੀਡੀਓ ਆਪਾਂ ਦੇ ਦਿੱਤੀ। ਐਂਕਰਿੰਗ ਨਹੀਂ ਕੀਤੀ ਸੀ ਉਸ ਟਾਈਮ ਮੈਂ, ਜਦੋਂ ਮੈਂ ਘੇਰੇ ਤੇ ਕਰਨ ਲੱਗੀ, ਮੇਰੇ ਦਿਮਾਗ 'ਚ ਆ ਗਿਆ ਜੀ ਧਾਗਾ ਬਚ ਗਿਆ, ਮੈਂ ਗਲੇ ਤੇ ਵੀ ਕਰ ਦਿੱਤੀ ਤੇ ਗਲਾ ਬਹੁਤ ਸੋਹਣਾ ਬਣ ਗਿਆ। ਵੇਖੋ ਤੁਸੀਂ, ਗਲੇ ਦੀ ਵੀਡੀਓ ਆਪਾਂ ਦਿੱਤੀ ਹੋਈ ਹੈ, ਠੀਕ ਹੈ, ਚੈੱਕ ਕਰ ਸਕਦੇ ਹੋ ਤੁਸੀਂ ਆਪਣੇ ਚੈਨਲ ਤੇ ਜਾ ਕੇ ਤੇ ਦੇਖ ਕੇ ਦੱਸਿਓ ਤੁਹਾਨੂੰ ਮੇਰਾ ਡਿਜ਼ਾਈਨ ਕਿੱਦਾਂ ਦਾ ਲੱਗਿਆ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੂਸਰਾ ਚੈਨਲ ਆਪਣਾ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਉਹਦੇ ਤੇ ਆਪਾਂ ਕੁਕਿੰਗ ਦੀਆਂ ਵੀਡੀਓ ਪਾਉਣੇ ਆ ਰੋਜ਼, ਹਰ ਰੋਜ਼।
ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।